ਉਨੱਤੀ ਤਰੀਕ, ਮਹੀਨਾ ਮਾਰਚ, ਦਿਨ ਸ਼ੁੱਕਰ ਸ਼ਨੀਵਾਰ। ਬੰਦੇ ਆ ਗਏ। ਮਸਰੀ ਸਾਡਾ ਦੋ ਕੁ ਵਿੱਘੇ ਵਾਹਣ ਹੈ, ਇਹ 'ਚ ਛੋਲੇ ਤੇ ਮਸਰੀ ਆ। ਮਸਰੀ ਪੱਕ ਚੁੱਕੀ ਆ, ਚੜ੍ਹ ਗਈ, ਜ਼ਿਆਦਾ ਸੁੱਕ ਗਈ ਆ। ਤੇ ਆਹ ਛੋਲੇ ਨੇ ਜੀ, ਬਿਨਾਂ ਕਿਸੇ ਰੇਹ ਸਪਰੇਅ ਤੋਂ। ਆਹ ਦੇਖੋ, ਜਿਹੜੇ ਬੰਦੇ ਕਹਿੰਦੇ ਨੇ ਪੰਜਾਬ 'ਚ ਫਸਲ ਦਾਲਾਂ ਨਹੀਂ ਹੁੰਦੀਆਂ, ਇਹ ਸਾਡੇ ਕੋਲ ਮਸਰੀ ਤਾਂ ਦੋ ਸਾਲ ਵਾਸਤੇ ਹੋ ਜੂਗੀ। ਛੋਲੇ ਚਲੋ ਯਾਰਾਂ ਮਿੱਤਰਾਂ ਨੂੰ ਵੀ ਦਿੰਦੇ ਆ, ਥੋੜ੍ਹੇ ਨੇ, ਇਹ ਵੀ ਸਾਲ ਛੇ ਮਹੀਨੇ ਕੱਢ ਜਾਣਗੇ। ਹੁਣ ਇਸੇ 'ਚ ਕਣਕ ਵੱਢਣ ਤੋਂ ਪਹਿਲਾਂ, ਕਣਕ ਹਲੇ ਨਰਮ ਖੜੀ ਆ, ਪੰਦਰਾਂ ਮਾਰਚ ਤੱਕ ਆਊਗੀ। ਕਣਕ ਵੱਢਣ ਤੋਂ ਪਹਿਲਾਂ ਪਹਿਲਾਂ ਇਹ 'ਚ ਮੂੰਗੀ ਬੀਜ ਦਾਂਗੇ ਬਿਨਾਂ ਕਿਸੇ ਰੇਹ ਸਪਰੇਅ ਤੋਂ। ਹੁੰਦਾ ਤਾਂ ਥੋੜ੍ਹਾ ਜਿਹਾ ਘੱਟ ਹੈ, ਪਰ ਐਂ ਆ ਵੀ ਚਲੋ ਆਪਾਂ ਆਪਣੇ ਵਾਸਤੇ ਤਾਂ ਰੱਖ ਸਕਦੇ ਹਾਂ। ਇਹ ਇੰਨੇ ਕੁ ਵਾਹਣ, ਚਾਰ ਪੰਜ ਬੰਦੇ ਨੇ ਜਿਹੜੇ ਰਾਤ ਪਿਛਲੇ ਆਪਣੇ ਪੁਰਾਣੇ ਆ ਗਏ। ਅਗਲੇ ਵੀਡੀਓ 'ਚ ਦਿਖਾਵਾਂਗੇ ਕੀ ਕੀ ਕੰਮ ਕਰਨਗੇ ਹੁਣ। ਤੇ ਮੂੰਗੀ ਇਹ ਤਾਂ ਇਹਨਾਂ ਨੇ ਜਿਹੜੀ ਮਸਰੀ ਸੀ ਕੱਲ੍ਹ ਕੱਲ੍ਹ 'ਚ ਹੀ ਨਿਬੇੜਤੀ, ਅੱਜ ਸ਼ਾਮ ਤੱਕ ਮਸਰੀ ਦਾ ਕੰਮ ਨਿਬੜ ਜੂਗਾ। ਇਹਨੂੰ ਫਿਰ ਹੜੰਬੇ ਨਾਲ ਜਾਂ ਰੀਪਰ ਨਾਲ ਕੱਢ ਲਾਂਗੇ। ਕਬਾੜ ਬਹੁਤ ਸੀ, ਪਰ ਫਿਰ ਵੀ ਚਲੋ ਸਪਰੇਅ ਅਸੀਂ ਨਹੀਂ ਕੀਤੀ। ਤੇ ਜਿਹੜੀ ਕਣਕ ਆ ਉਹ ਸਭ ਤੋਂ ਪਛੇਤਾ ਕਿੱਲਾ ਆ ਆ ਕਿ ਪੱਕੀ ਖੜੀ ਆ ਤਕਰੀਬਨ, ਤੇ ਫਿਰ ਵੀ ਪੰਦਰਾਂ ਕੁ ਦਿਨ ਤਾਂ ਲਈ ਲਊਗੀ। ਆਹ ਆਹ ਇੰਨਾ ਕੁ ਵਾਹਣ ਆ ਜਿਹੜਾ ਮਸਰੀ ਦਾ, ਤੇ ਵਧੀਆ ਦੋ ਤਿੰਨ ਕੁਇੰਟਲ ਘਰ ਦੇ ਘਰ ਜੋਗੀ ਹੋ ਜੂਗੀ। ਪੰਜ ਬੰਦੇ ਨੇ, ਇਹ ਰਾਤ ਆਏ ਨੇ। ਕੱਲ੍ਹ ਨੂੰ ਜਿਹਨੇ ਜਿਹਨੇ ਇੱਕ ਦੋ ਦੋ ਕੁ ਬੰਦੇ ਚਲੇ ਜਾਣਗੇ ਤੇ ਤਿੰਨ ਆਪਣੇ ਕੋਲ ਰਹਿ ਜਾਣਗੇ। ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਕੁਛ ਜਿਹੜਾ ਉਹ ਦਿਖਾਵਾਂਗੇ, ਕਿਵੇਂ ਆਪਣੇ ਘਰ ਵਾਸਤੇ ਜਿਹੜੀ ਦਾਲ ਹੈ ਅਸੀਂ ਬੀਜਦੇ ਹਾਂ ਤੇ ਕਿਵੇਂ ਘਰ ਦੀ ਦਾਲ ਦਾ ਟੇਸਟ ਦਾ ਵੀ ਫਰਕ ਹੁੰਦਾ ਤੇ ਨਾ ਹੀ ਕੋਈ ਕੈਮੀਕਲ ਦਾ ਸਪਰੇਅ ਕਰਦੇ ਹਾਂ। ਆਹ ਕਣਕ ਥੋੜ੍ਹੀ ਸਿੱਧੀ ਰਹਿ ਗਈ ਸੀ, ਪਰ ਬੀਜੀ ਸੁੱਕੇ 'ਚ ਸੀ। ਸੁੱਕੇ ਵਾਲੀ ਕਣਕ ਦਾ ਬਹੁਤ ਫਰਕ ਰਹਿੰਦਾ ਪੂਰਾ ਵੀ ਕਿਤੇ ਦੱਬਦੇ ਨਹੀਂ, ਜਿਵੇਂ ਮਾੜੇ ਖੇਤ ਹੋਣਗੇ, ਮਾੜੇ ਖੇਤਾਂ 'ਚ ਵੀ। ਆਹ ਦੇਖੋ, ਆਹ ਉਹ ਹੈ ਜਿਹੜੀ ਜਿਹੜੀ 'ਚ ਪਿਛਲੀ ਵੀਡੀਓ 'ਚ ਦਿਖਾਇਆ ਸੀ, ਪਰਾਲੀ ਵਿੱਚੇ ਵਾਹੀ ਸੀ ਉਹ 'ਚ ਹੈਰੋ ਨਾਲ ਕਾਫੀ ਵਾਰ ਵਾਹਣ ਤੋਂ ਬਾਅਦ ਫਿਰ ਸੁਪਰ ਸੀਡਰ ਨਾਲ ਬੀਜੀ ਸੀ। ਬੜੀ ਭਾਰੀ ਕਣਕ ਆ। ਆਹ ਦੇਖੋ, ਬੜੀ ਵਧੀਆ ਬੱਲੀ ਆ। ਬੀਜ ਮੇਰੇ ਖਿਆਲ ਤੋਂ ਇਹ ਦੋ ਸੌ ਬਹੱਤਰ ਆ ਸ਼੍ਰੀ ਰਾਮ ਦਾ। ਤੇ ਮਾੜਾ ਖੇਤ ਸੀ ਇਹ, ਮਾੜੇ ਖੇਤ 'ਚ ਵੀ ਵਧੀਆ ਕਣਕ। ਤੇ ਆਹ ਜਿਹੜਾ ਕਹੀਆਂ ਦਾ ਕੰਮ ਜਿਹੜਾ ਖਤਮ ਕੀਤਾ ਹੋਇਆ ਸਾਰਾ, ਐਟੋਮੈਟਿਕ ਨੱਕੇ।
ਅੱਜ ਜਿਹੜਾ ਮਤਲਬ ਕਿ ਹਾੜੀ ਦਾ ਜਿਹੜਾ ਕੰਮ ਹੈ, ਉਹ ਸਟਾਰਟ ਹੋ ਗਿਆ ਅੱਜ ਮਸਰੀ ਤੋਂ। ਮਸਰੀ ਤੋਂ ਕੰਮ ਸਟਾਰਟ ਹੋਇਆ, ਮਸਰੀ ਤੋਂ ਬਾਅਦ ਛੋਲੇ ਤੇ ਫਿਰ ਛੋਲਿਆਂ ਤੋਂ ਬਾਅਦ ਕਣਕ ਦੀ ਵਾਰੀ ਆ ਜੂਗੀ। ਆਹ ਥੋੜ੍ਹਾ ਜਿਹਾ ਉਰੇ ਪੈਪ ਲੀਕ ਹੁੰਦਾ, ਇਸ ਕਰਕੇ ਆਹ ਦਬੜੀ ਚ ਹੀ ਕਣਕ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਕੀ ਆ, ਮਾੜੀ ਆ, ਬਾਕੀ ਤਕਰੀਬਨ ਸਾਰੀ ਠੀਕ ਆ। ਆ ਛੋਲਿਆਂ ਦਾ ਕੰਮ ਚੱਲ ਰਿਹਾ, ਇੱਕ ਦੋ ਦਿਨ ਚ ਨਿਬੜ ਜੂਗਾ। ਸਾਡੀਆਂ ਵੀਡੀਓ ਦੇਖਣ ਵਾਸਤੇ, ਮਤਲਬ ਕਿ ਖੇਤੀ ਦੀ ਨਵੀਂ ਤਕਨੀਕ ਵਾਸਤੇ ਸਾਡਾ ਪੇਜ ਫੋਲੋ ਕਰ ਸਕਦੇ ਹੋ। ਧੰਨਵਾਦ।